ਡੂਮੇ ਵਾਲੀ ਆ, ਕੱਲ੍ਹ ਨੂੰ ਖੁੱਲ੍ਹਾ ਅਖਾੜਾ ਲਾ ਰਿਹਾ।
ਸੰਗਤਾਂ ਕਿੱਥੋਂ ਕਿੱਥੋਂ ਆਉਂਦੀਆਂ ਜੀ? ਸੰਗਤਾਂ ਹਾਜ਼ਰੀਆਂ ਭਰਨ।
ਆਲੇ ਦੁਆਲੇ ਨਗਰਾਂ ਤੋਂ ਸੰਗਤਾਂ ਆ ਰਹੀਆਂ, ਸਾਰੇ ਨਗਰਾਂ ਤੋਂ, ਉਪਲਾ ਸ਼੍ਰੀ ਬਹੁਤ, ਹੁਸ਼ਿਆਰਪੁਰ ਵੱਲੋਂ ਸਾਰੀ ਸੰਗਤ ਇਸ ਮੇਲੇ ਤੇ ਔਰ ਨਗਰ ਦੇ ਜਿੰਨੇ ਰਿਸ਼ਤੇਦਾਰ ਆ, ਸਾਰੇ ਇਸ ਬਹੁਤ ਖੁਸ਼ੀ ਨਾਲ ਪਹੁੰਚਦੇ। ਬਾਕੀ ਇਹ ਸਾਰੀਆਂ ਮੁਰਾਦਾਂ ਆਸਾਂ ਇਹਨਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਕਰਦਾ ਆ, ਲੋਕ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ।
ਉੱਪਰ ਤਾਰਾਂ ਵੀ ਲਾਈਆਂ, ਕਹਿ ਦਈਏ ਨਾਲ ਪਸ਼ੂਆਂ ਵਾਲੇ ਆ। ਰੰਗਾ ਨਕੋਦਰ, ਗੇਬਾ ਤਲਵਣ, ਆ ਲਓ ਪਰਚੀ ਲਓ ਭਾਜੀ ਮੇਰੇ ਕੋਲੋਂ ਆ ਕੇ। ਵਿਜੇ ਰਾਮੇਵਾਲ, ਭਾਜੀ ਪਰਚੀ ਲਓ। ਜਾਵੇਗਾ ਲੜੀਵਾਰ ਜਿਹੜੀਆਂ ਕੁਸ਼ਤੀਆਂ ਆਉਣਗੀਆਂ, ਐਨ ਸਿਰੇ ਸਿਰੇ ਤੇ ਮੱਲ ਪੁੱਜੇ ਹੋਏ ਆ, ਉਹਨਾਂ ਭਰਾਵਾਂ ਦਾ ਦਿਲੋਂ ਧੰਨਵਾਦ ਜਿਹੜੇ ਇੰਨਾ ਪਿਆਰ ਦਿੰਦੇ ਆ ਕਿ ਕੋਈ ਸੌਂ ਰਿਹਾ ਸੜਕ ਕਿਨਾਰੇ ਤੇ, ਕੋਈ ਕਰਦਾ ਚੁਬਾਰੇ ਤੇ, ਕੋਈ ਤਰਸੇ ਵੇ ਟੁੱਕਰ ਨੂੰ, ਕੋਈ ਪੀ ਕੇ ਚੱਬੇ ਕੁੱਕੜ ਨੂੰ, ਕਿਤੇ ਭੁੱਖੇ ਨਿਆਣੇ ਸੁੱਤੇ ਨੇ, ਕਿਤੇ ਦੁੱਧ ਪੀਣ ਨੂੰ ਕੁੱਤੇ ਨੇ, ਕਿਤੇ ਨੰਗਾ ਕੰਬੇ ਰਾਹਾਂ ਤੇ, ਕਿਤੇ ਟੰਗੇ ਕੋਟ ਨੇ ਬਾਹਾਂ ਤੇ, ਕਿਤੇ ਕੀ ਕੀ। ਉਸ ਤੋਂ ਬਾਅਦ ਤੁਸੀਂ ਤਿਆਰੀ ਕਰੀ। ਦੋਨਾਂ ਭਲਵਾਨਾਂ ਲਈ ਦਿਲੋਂ ਤਾੜੀਆਂ ਮਾਰ ਦਿਓ। ਇੱਕ ਪਾਸੇ ਇਸੇ ਪੰਜਾਬ ਦੀ ਧਰਤੀ ਤੋਂ ਲੈ ਕੇ ਆਪਣਾ ਕਮਾਇਆ, ਉਹ ਹੈ ਜੱਸਾ ਪਹਿਲਵਾਨ ਜੀ ਪੱਟੀ, ਦੁਨੀਆ ਦਾ ਵੱਡਾ ਮੱਲ, ਤੇ ਦੂਸਰੇ ਪਾਸੇ ਮਨਜੀਤ ਪਹਿਲਵਾਨ ਜੀ ਖੱਤਰੀ। ਇੱਕ ਵਾਰ ਤਾੜੀ ਮਾਰ ਦਿਓ ਦੋਨਾਂ ਪਹਿਲਵਾਨਾਂ ਦੇ ਲਈ। ਇਹ ਦੋਨੇ ਮੱਲ ਅੱਜ ਕਹਿੰਦੇ ਸਿਰਾ। ਨਾਲ ਹੋ ਕੇ ਗੇੜਾ ਲਵਾ ਦਿਓ, ਦੋ ਚਾਰ ਮੁਨਸਫ ਆਪਾਂ ਨਾਲ ਲੈ ਲਈਏ, ਉਸ ਤੋਂ ਬਾਅਦ ਪਹਿਲਵਾਨਾਂ ਨੇ ਤਿਆਰੀ ਕਰਵਾਉਣੀ ਹੈ।
ਹੈਲੋ, ਹੈਲੋ ਭਾਈ, ਜਿੰਨੇ ਵੀ ਭਲਵਾਨ ਆ ਨਾ, ਪਲੀਜ਼ ਪੰਚਾਇਤ ਦੇ ਕੋਲ ਥੋੜ੍ਹਾ ਜਿਹਾ ਸਾਈਡ ਤੇ ਹੋ ਜਾਓ।
ਸਾਡੀਆਂ ਕੁਸ਼ਤੀਆਂ ਕਰਵਾਉਣੀਆਂ ਨੇ, ਉਦੋਂ ਕੋਈ ਨਹੀਂ ਨਿਕਲਿਆ। ਜਦੋਂ C class, B class, A class complete ਹੋ ਗਈ ਤਾਂ ਹੁਣ ਤੁਸੀਂ ਆ ਕੇ ਕਹਿੰਦੇ ਵੀ ਸਾਡੀਆਂ ਕੁਸ਼ਤੀਆਂ ਕਰਵਾ ਦਿਓ। ਕਹਿ ਦੇਵੇ ਵੀ ਵਿੱਚ ਆ ਕੇ ਬਹਿ ਜਾਓ ਤੇ ਬੈਠਿਆ ਕਰੋ ਤੇ ਅਖਾੜੇ ਸਿਰਫ ਉਹਨਾਂ ਦੀਆਂ ਹੁਣ। ਹਾਂਜੀ, ਸਾਈਕਲ ਸਿੱਧਵਾਂ ਬੇਟ ਭੱਜ ਕੇ ਵਿੱਚ ਆਵੇ ਜੀ।
ਤਹਿ ਦਿਲੋਂ ਧੰਨਵਾਦ ਹੋ ਕੇ ਵੱਡੇ ਮਾਣ ਸਨਮਾਨ ਕੀਤੇ ਨੇ, ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਸਾਈਕਲ ਸਿੱਧਵਾਂ ਬੇਟ ਭਾਈ ਵਿੱਚ ਆਓ ਯਾਰ। ਹਰਵਾਲ ਪੱਟੀ ਭੱਜ ਕੇ ਵਿੱਚ ਆਓ। ਮੰਗੀ ਢੇਸੀਆਂ ਆਇਆ ਕਿਤੇ?
ਪਵਨ ਮਾਛੀਵਾੜਾ, ਸੁਰਿੰਦਰ ਕੋਲੋਂ। ਮਨੀ ਪਹਿਲਵਾਨ ਜੀ ਢੇਸੀਆਂ, ਭਗਤ ਧੁਲੇਤਾ। ਮਿਹਰਬਾਨੀ ਕਰਕੇ ਕਿਸੇ ਵੀ ਮੱਲ ਦਾ ਇੰਤਜ਼ਾਰ ਨਹੀਂ ਕੀਤਾ ਜਾਵੇ।
ਵਾਹ ਜੀ ਵਾਹ।
ਬੰਟੀ ਫਗਵਾੜਾ ਜੀ।
ਬਹੁਤ ਵਧੀਆ ਸੀ। ਸਮੂਹ ਨਗਰ ਨਿਵਾਸੀਆਂ ਦਾ, ਪਿੰਦਾ ਜੀ ਗਰੀਸ ਵਾਲੇ ਵੀ ਪਹੁੰਚੇ ਹੋਏ ਨੇ। ਪਿੰਦਾ ਜੀ ਗਰੀਸ ਵਾਲੇ ਵੀ ਪਹੁੰਚੇ ਨੇ, ਉਹਨਾਂ ਦਾ ਵੀ ਅਸੀਂ ਇੱਥੇ ਪਹੁੰਚਣ ਤੇ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਨਾਇਬ ਸਿੰਘ ਜੀ ਤੇ ਸਰਦਾਰ ਕਸ਼ਮੀਰ ਸਿੰਘ ਜੀ ਕੈਨੇਡਾ, ਸਰਦਾਰ ਮੋਦਨ ਸਿੰਘ ਜੀ, ਸਰਦਾਰ ਬੂਟਾ ਸਿੰਘ ਜੀ, ਕਾਕਾ ਸਿੰਘ, ਜਿਹੜੇ ਇਕੱਤਰ ਹੋ ਕੇ, ਇਕੱਠੇ ਹੋ ਕੇ ਬੜਾ ਪੁਰਾਣਾ ਕੁਸ਼ਤੀ ਦੰਗਲ ਕਰਵਾ ਰਹੇ ਨੇ, ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਅਗਲੀ ਗੱਲ, ਕਰਮਦੀਪ ਕੁਸ਼ਤੀ।
ਊਦੋਵਾਲ। ਜੌਹਲ ਹੈ ਕਿਤੇ ਜੀ ਊਦੋਵਾਲ? ਪਹਿਲਵਾਨ ਜੀ ਹੱਥ ਖੜ੍ਹਾ। ਆਓ ਭੱਜ ਕੇ ਵਿੱਚ। ਅਰਮਾਨ ਪਹਿਲਵਾਨ ਜੀ ਸਮਰਾਵਾਂ। ਅਰਮਾਨ ਪਹਿਲਵਾਨ ਜੀ ਸਮਰਾਵਾਂ, ਅਗਲੀ ਕੁਸ਼ਤੀ ਵਾਲੇ ਮੱਲ ਭੱਜ ਕੇ ਵਿੱਚ ਆ ਜਾਓ। ਪਹਿਲਵਾਨ ਜੀ, ਤੁਹਾਨੂੰ ਜ਼ਿਆਦਾ ਗਰਮੀ ਲੱਗਦੀ, ਜਿਹੜੇ ਫੜ ਕੇ ਬੈਠੋ, ਬਾਅਦ ਚ ਨਾ ਕਹੋ ਵੀ ਸਾਡੀਆਂ ਕੁਸ਼ਤੀਆਂ ਨਹੀਂ ਹੋਈਆਂ। ਸੀ ਕਲਾਸ ਦੀਆਂ ਕੁਸ਼ਤੀਆਂ ਗਿਣੀਆਂ ਚੁਣੀਆਂ ਨੇ, ਸਿਰਫ ਉਹਨਾਂ ਦੇ ਵਿੱਚ ਜਿਹੜੇ ਵਾਧੂ ਬੰਦੇ ਅਖਾੜਿਆਂ ਦੇ ਵਿੱਚ ਜਿਹੜੇ ਮੱਲ ਪੁੱਜੇ ਆ, ਸਿਰਫ ਉਹਨਾਂ ਦੀਆਂ ਕੁਸ਼ਤੀਆਂ ਹੋਣੀਆਂ ਨੇ। ਆ ਵਿੱਚ ਆ ਕੇ ਬੈਠੀਏ। ਜਾਨ ਪਹਿਲਵਾਨ ਜੀ ਊਦੋਵਾਲ ਆ ਗਿਆ। ਅਰਮਾਨ, ਜਦੋਂ ਕੁਸ਼ਤੀ ਨਿਬੜਦੀ ਆਪਾਂ ਨਾਲੇ ਦੀ ਕੁਸ਼ਤੀ ਦੇ ਨਾਲ ਚੱਲ ਰਹੀਆਂ ਨੇ ਕਿ ਸੂਰਮੇ ਦਾ ਜਾਂਦਾ ਨਹੀਂ ਤਖਤ ਮੱਲਿਆ, ਬੁਲਟਾਂ ਦੇ ਮਾਰ ਬੁਗਲੇ ਦਾ ਟੈਗ ਲੱਗੇ ਉਹਦੇ ਮੋਢਿਆਂ ਤੇ, ਪੈਸਿਆਂ ਦੇ ਹੋ ਜਾ ਜਿਹੜਾ ਮੇਨ ਗੱਭਰੂ, ਉਹਨੇ ਕਿੱਥੋਂ ਜਿੱਤਣਾ ਲਾਹੌਰ ਸ਼ਹਿਰੂ। ਜਿੰਨੇ ਵੀ ਸਾਡੇ NRI ਭਰਾ ਅੱਜ ਦੇ ਛਿੰਝ ਮੇਲੇ 'ਚ ਪੁੱਜੇ ਆ, ਉਹਨਾਂ ਭਰਾਵਾਂ ਦਾ ਦਿਲੋਂ ਧੰਨਵਾਦ। ਕੱਲੀ ਕੱਲੀ ਸ਼ਖਸੀਅਤ ਦਾ ਦਿਲੋਂ ਸਤਿਕਾਰ ਹੈ। ਮੈਂ ਬੇਨਤੀ ਕਰਾਂ ਵੀ ਜਿਹੜੇ ਪਹਿਲਵਾਨ ਵੀਰ ਬਾਹਰ ਖੜੇ ਆ, ਉਹਨਾਂ ਨੂੰ ਬੇਨਤੀ ਹੈ ਵੀ ਵਿੱਚ ਆ ਕੇ ਬਹਿ ਜਾਓ ਅਖਾੜਿਆਂ ਦੇ। ਲੜੀਵਾਰ ਜਿਹੜੀਆਂ ਕੁਸ਼ਤੀਆਂ ਚੱਲਣਗੀਆਂ ਤੇ ਕੱਲੀ ਕੱਲੀ ਕੁਸ਼ਤੀ ਤੱਕਣ ਯੋਗ ਹੈ। ਰਾਂਝਾ ਫਗਵਾੜਾ ਹੱਥ ਖੜ੍ਹਾ ਕਰੇ ਜੀ ਉੱਪਰ ਨੂੰ। ਤੇ ਸਾਡੇ ਪ੍ਰਬੰਧਕਾਂ ਨੂੰ ਜ਼ਰੂਰ ਮਿਲ ਲੈਣ।
ਬਈ ਪਹਿਲਵਾਨ ਸਾਥੀਓ, ਗੁਰਬਾਣੀ ਦੇ ਅਨੁਸਾਰ ਗਗਨ ਦਮਾਮਾ ਬਾਜਿਓ। ਕਰਨ ਦੇ ਬਿਗਲ ਵੱਜ ਚੁੱਕੇ ਨੇ, ਮੱਲ ਯੁੱਧ ਕਰਨ ਦੇ ਧੌਂਸੇ ਵੱਜ ਚੁੱਕੇ ਨੇ। ਜਿਹੜੇ ਜਿਹੜੇ ਪਹਿਲਵਾਨਾਂ ਨੇ ਮੱਲ ਯੁੱਧ ਕਰਨਾ, ਧਰਮ ਯੁੱਧ ਕਰਨਾ, ਆਪਣੇ ਡੌਲਿਆਂ ਨੂੰ ਤਾਅ ਦੇ ਕੇ ਯਾ ਮੇਰੇ ਦਾਤਾ, ਯਾ ਮੇਰੇ ਮੌਲਾ ਦੇ ਨਾਅਰੇ ਲਾਉਂਦੇ ਹੋਏ ਅਖਾੜੇ ਪਾਤਸ਼ਾਹ ਦੀ ਹਜ਼ੂਰੀ 'ਚ ਪਹੁੰਚਣ ਦੀ ਕਿਰਪਾਲਤਾ ਕਰੋ। ਸਾਰੇ ਪਹਿਲਵਾਨ ਵੀਰਾਂ ਨੂੰ ਬੇਨਤੀ ਹੈ, ਅਖਾੜੇ ਪਾਤਸ਼ਾਹ ਦੀ ਹਜ਼ੂਰੀ 'ਚ ਪਹੁੰਚਣ ਦੀ ਕਿਰਪਾਲਤਾ ਕਰੋ। ਸਮੇਂ ਦੇ ਨਾਲ ਆਪਾਂ ਝੰਡੀ ਦੀ ਕੁਸ਼ਤੀ ਕਰਵਾਈਏ ਤੇ ਸਮੇਂ ਦੇ ਨਾਲ ਝੰਡੀ ਦੀ ਕੁਸ਼ਤੀ ਦੀ ਸਮਾਪਤੀ ਕਰੀਏ। ਸਾਰੇ ਪਹਿਲਵਾਨ ਵੀਰਾਂ ਨੂੰ ਬੇਨਤੀ ਕਰਦੇ ਹਾਂ, ਛੇਤੀ ਤੋਂ ਛੇਤੀ।
ਸਤਿਕਾਰ ਕੀਤਾ ਜਾ ਰਿਹਾ ਇਹਨਾਂ ਭਰਾਵਾਂ ਦਾ, ਜਿੰਨੇ ਵੀ ਭਰਾ ਪਹੁੰਚੇ, ਜਿੰਨੇ ਵੀ ਬੁਲਾਰੇ ਪੁੱਜੇ ਆ। ਔਰ ਸੁਖਮਨ ਪਹਿਲਵਾਨ ਜੀ ਲੱਲੀਆਂ, ਨੂਰ ਪਹਿਲਵਾਨ।
ਜਿੱਤ ਮੱਲ ਤੇ ਜਿਹੜੇ ਮਾਣ ਉਸਤਾਦਾਂ ਦੀ ਝੱਲ ਆਏ, ਸੋਨੂੰ ਮੰਗਲੀ ਜਾਣਗੇ ਉਹ ਜਿੱਤ ਮੱਲ ਤੇ ਜਿਹੜੇ ਮਾਣ। ਉਧਰ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਬਾਈ।